ਪਹਿਲਾਂ ਹੋਇਆ ਸੀ, ਸੇਮ ਹਾਲਾਤ ਅੱਜ ਨੇ। ਅਸੀਂ ਭਾਜੀ ਇੱਥੇ ਆਪਣੀ ਕੁਲੈਕਸ਼ਨ ਕਰਨ ਆਏ ਸੀ। ਇਹ ਪ੍ਰਾਈਵੇਟ ਇੱਕ ਕੋ- ਕਾਲੋਨੀ ਹੈ ਮਿਸਟਰ ਕ੍ਰਿਸ਼ਨ ਲਾਲ ਛਾਬੜਾ ਜੀ ਦੀ, ਤੇ ਸ- ਅਸੀਂ ਇੱਥੇ ਕਲੈਕਸ਼ਨ ਕਰ ਰਹੇ ਸੀਗੇ। ਇਹ ਇੱਥੇ ਆ ਕੇ ਸਾਡੇ ਕੰਮ 'ਚ ਇਹ ਘੱਟੋ ਘੱਟ ਤੀਹ ਚਾਲੀ ਬੰਦੇ ਆ ਕੇ ਸਾਡਾ ਵਿਘਨ ਪਾ ਕੇ ਗਏ ਨੇ।
ਹਾਂਜੀ।
ਸਾਨੂੰ ਇਹਨਾਂ ਨੇ ਕਲੈਕਸ਼ਨ ਕਰਨ ਤੋਂ ਰੋਕਿਆ।
ਕਮਿਊਨਿਟੀ ਸੈਂਟਰ ਤੇ ਜਿੰਦੇ ਵੀ ਲਾਤੇ?
ਬਿਲਕੁਲ ਭਾਜੀ, ਲਾਇਆ। ਹੁਣ ਇਹਦਾ ਹਿਸਾਬ ਕੌਣ ਦਊਗਾ ਇਹ ਚੀਜ਼ ਦਾ? ਇਹ ਚੀਜ਼ ਦਾ ਹਿਸਾਬ ਹੁਣ ਤੁਸੀਂ ਆਪਾਂ ਕਿੱਦਾਂ ਮ- ਕਿ- ਕਿਹਨੂੰ ਕਹੀਏ?
ਪੁਲਿਸ ਨਾਲ ਸੀਗੀ?
ਪੁਲਿਸ ਉਹਨਾਂ ਦੇ ਨਾਲ ਸੀ। ਪੁਲਿਸ ਵੱਲੋਂ ਵੀ ਸਾਨੂੰ ਕਿਹਾ ਗਿਆ ਕਿ ਇੱਥੋਂ ਬਾਹਰ ਨਿਕਲਣ ਨੂੰ, ਕਿ ਕਿ ਜੋ ਵੀ ਹੋਊਗਾ ਆਪਾਂ ਬੈਠ ਕੇ ਦੇਖਾਂਗੇ। ਫਿਲਹਾਲ ਦੀ ਘੜੀ ਸਾਨੂੰ ਬਾਹਰ ਕੱਢਤਾ ਹੋਇਆ ਇਹਨਾਂ ਨੇ।
ਇਹ ਕਹਿੰਦੇ ਅਸੀਂ ਪੰਚਾਇਤ ਆ, ਕਹਿੰਦੇ ਅਸੀਂ ਕਰਨਾ।
ਪੰਚਾਇਤ ਦਾ ਭਾਜੀ ਗੱਜ ਦਾ ਇੱਥੇ ਉਸ ਦਿਨ ਵੀ ਮੈਂ ਦੱਸਿਆ ਸੀ, ਇੱਕ ਗੱਜ ਵੀ ਨਹੀਂ ਹੈ ਪੰਚਾਇਤ ਦੀ। ਤੇ ਪ੍ਰਾਈਵੇਟ ਕਾਲੋਨੀ ਹੈ, ਕ੍ਰਿਸ਼ਨ ਲਾਲ ਛਾਬੜਾ ਜੀ ਦੀ ਕਾਲੋਨੀ ਹੈ। ਇੱਥੇ ਸੀਵਰੇਜ ਤੋਂ ਲੈ ਕੇ, ਟਿਊਬਵੈੱਲ ਤੋਂ ਲੈ ਕੇ ਸਾਰਾ ਕੁਝ ਤੇ ਬਿਜਲੀ ਦੇ ਬਿੱਲ ਤੋਂ ਲੈ ਕੇ ਕ੍ਰਿਸ਼ਨ ਲਾਲ ਛਾਬੜਾ ਜੀ ਦੇ ਨਾਮ ਤੇ ਹੈ। ਇੱਕ ਪ੍ਰਾਈਵੇਟ ਕਾਲੋਨੀ ਹੈ ਇਹ। ਇੱਥੇ ਪੰਚ ਸਰਪੰਚਾਂ ਦਾ ਕੋਈ ਰੋਲ ਨਹੀਂ ਹੈ, ਨਾ ਇੱਥੇ ਕੋਈ ਪੰਚਾਇਤੀ ਜ਼ਮੀਨ ਹੈ।
ਉਹ ਕਹਿੰਦੇ ਅਸੀਂ ਸਹੁੰ ਕਹਿੰਦੇ ਸਹੁੰ ਖਾਣੀ ਆ ਉਸ ਤੋਂ ਬਾਅਦ।
ਅਸ ਸੌਂ ਖਾਣੀ ਭਾਜੀ, ਅੱਸੀ ਲੱਖ ਰੁਪਏ ਦਾ ਬਿੱਲ ਤਾਂ ਕ੍ਰਿਸ਼ਨ ਲਾਲ ਛਾਬੜਾ ਜੀ ਦੇ ਸਿਰ ਤੇ ਖੜਾ ਹੈ, ਤੇ ਇਹ ਕੌਣ ਹੁੰਦੇ ਨੇ ਇੱਥੋਂ ਆ ਕੇ ਪੈਸੇ ਕਲੈਕਟ ਕਰਨ ਵਾਲੇ?
ਹਾਂਜੀ।
ਇਹ ਕਿੱਦਾਂ ਕਰ ਸਕਦੇ ਨੇ?
ਜਿਹੜੀ ਮੋਟਰ ਹੈ, ਟਿਊਬਵੈੱਲ ਹੈ, ਉਹ
ਉਹ ਸਭ ਕ੍ਰਿਸ਼ਨ ਲਾਲ ਛਾਬੜਾ ਜੀ ਦੇ ਨਾਮ ਤੇ ਹੈ, ਮੋਟਰ, ਟਿਊਬਵੈੱਲ ਤੇ ਬਿੱਲ ਵੀ ਈਵਨ ਕ੍ਰਿਸ਼ਨ ਲਾਲ ਛਾਬੜਾ ਜੀ ਦੇ।
ਬਿੱਲ ਕੀ ਕਾਰਨ ਹੈ? ਲੋਕਾਂ ਨੇ ਪੈਸੇ ਨਹੀਂ ਦਿੱਤੇ ਜਾਂ ਪੁਰਾਣੀ ਪੰਚਾਇਤ ਨੇ ਅਦਾ ਨਹੀਂ ਕੀਤਾ ਬਿੱਲ, ਕੀ ਕਾਰਨ?
ਭਾਜੀ ਇਹ ਐਸੀ ਇਹ ਇਹ ਸੇਮ ਚੀਜ਼ ਭਾਜੀ ਆਪਾਂ ਸਟੱਡੀ ਕਰਨੀ ਹੈ ਕਿ ਇੰਨਾ ਪੈਂਡੈਂਸੀਆਂ ਕੀ ਖੜੀਆਂ ਨੇ ਤੇ ਕਿਹੜੇ ਕਿਹੜੇ ਹਿਸਾਬ ਨਾਲ ਕੀ ਮਤਲਬ ਬਿਜਲੀ ਦੇ ਬਿੱਲ ਕਿਉਂ ਨਹੀਂ ਗਏ ਹੋਏ, ਤੇ ਇਹਨਾਂ ਨੇ ਆ ਕੇ ਸਾਡੇ ਕੰਮ 'ਚ ਵਿਘਨ ਪਾਈ ਹੈ।
ਮਤਲਬ ਨੋਟਿਸ ਤੁਹਾਨੂੰ ਆ ਰਹੇ ਨੇ?
ਨੋਟਿਸ ਸਾਨੂੰ ਆ ਰਹੇ ਨੇ ਭਾਜੀ। ਕ੍ਰਿਸ਼ਨ ਲਾਲ ਛਾਬੜਾ ਜੀ ਦੇ ਨਾਮ ਤੇ ਭਾਜੀ ਬਿੱਲ ਹੈ ਤਾਂ ਸਾਨੂੰ ਆਬਵੀਅਸਲੀ, ਬਟ ਆਬਵੀਅਸਲੀ ਇੱਕ ਓਨਰ ਨੂੰ ਹੀ ਆਊਗਾ, ਇਹਨਾਂ ਨੂੰ ਕਿਸੇ ਨੂੰ ਕੁਝ ਨਹੀਂ ਆਊਗਾ।
ਕਿੰਨਾ ਬਿੱਲ ਖੜਾ ਭਾਜੀ?
ਅੱਸੀ ਲੱਖ ਰੁਪਏ ਭਾਜੀ ਸਾਨੂੰ ਸੁਣਨ ਚ ਆਇਆ ਅੱਸੀ ਲੱਖ ਰੁਪਏ ਖੜਾ, ਬਾਕੀ ਸਾਰੀ ਆਪਾਂ ਡਿਟੇਲ ਕਢਾਉਣੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ ਕਿ ਸਾਡਾ ਸਾਥ ਦਿੱਤਾ ਜਾਵੇ, ਕਿ ਸੱਚਾਈ ਦਾ ਸਾਥ ਦਿੱਤਾ ਜਾਵੇ ਕਿ ਅਸੀਂ ਕੋਲੋਨਾਈਜ਼ਰ ਹਾਂ, ਸਾਡੀ ਹਰੇਕ ਚੀਜ਼ ਪ੍ਰਾਈਵੇਟ ਸਾਡੀ ਆਪਣੀ ਕੱਟੀ ਹੋਈ ਹੈ, ਆਪਣੀ ਸਾਡੀ ਬਣਾਈ ਹੋਈ ਹੈ, ਤੇ ਸਾਨੂੰ ਜੇ ਇੱਦਾਂ ਧੱਕੇ ਮਾਰ ਕੇ ਬਾਹਰ ਕੱਢੋਗੇ ਤੇ ਸਾਨੂੰ ਨਹੀਂ ਪਤਾ ਅੱਗੇ ਹਾਲਾਤ ਕੀ ਬਣੂਗੇ।
ਉਹ ਰੌਲਾ ਕੀ?
ਰਹਿਣ ਦੋ, ਕਲੋਨੀ ਦਾ ਮਸਲਾ ਹੈਗਾ, ਰੋਜ਼ ਦਾ ਰੋਲਾ ਤੁਸੀਂ ਦੇਖਦੇ ਰਹੇ ਹੋ।
ਅੱਛਾ।
ਦੋ ਦਿਨ ਤੋਂ ਰੋਜ਼ ਤੁਸੀਂ ਦੇਖ ਰਹੇ ਹੋ, ਉਹੀ ਰੋਲਾ ਹੈਗਾ, ਉਹੀ ਸਭ ਕੁਝ ਹੈਗਾ।
ਉਹਨੇ ਅਸੀਂ ਇਹੀ ਦੇਖ ਰਹੇ ਹਾਂ ਆਮੋ ਸਾਹਮਣੇ।
ਅੱਜ ਉਹ ਆਏ ਸੀ, ਰਸੀਦਾਂ ਕੱਟਣ ਆਏ ਸੀ, ਅਸੀਂ ਉਹਨਾਂ ਨੂੰ ਬੰਦ ਕਰਾਉਣਾ ਸੀ, ਬਸ ਬੰਦ ਕਰਾਉਣੇ ਬਸ ਜਿੰਨੀ ਅਸੀਂ ਉਹੀ ਕਲੈਕਸ਼ਨ ਜਿਹੜੀ ਚਾਰ ਸੌ ਮਹੀਨਾ ਮੰਥਲੀ ਲੈਂਦੇ ਨੇ ਸਾਰੇ, ਉਹ ਕਹਿੰਦੇ ਨੇ ਅਸੀਂ ਲੈਣੀ ਹੈ।
ਕਾਹਦੀ ਕਲੈਕਸ਼ਨ ਕਾਹਦੀ ਲਈ ਜਾ ਰਹੀ ਹੈ? ਅੱਛਾ ਜੀ। ਅੱਛਾ ਜੀ।
ਅਸੀਂ ਉਹਨਾਂ ਨੂੰ ਮਨਾ ਕੀਤਾ ਜੀ ਅਜੇ ਨਹੀਂ ਲੈਣੀ, ਵੀ ਅਸੀਂ ਕੱਲ੍ਹ ਸਹੁੰ ਚੱਕ ਲਈ, ਉਸ ਤੋਂ ਬਾਅਦ ਜੋ ਪ੍ਰੋਗਰਾਮ ਕਰਨਾ ਉਸ ਤੋਂ ਬਾਅਦ ਕਰਨਾ, ਤੁਸੀਂ ਸਾਡੀ ਬਹਿ ਕੇ ਗੱਲ ਕਰ ਲਾਂਗੇ ਪਰਸੋਂ।
ਠੀਕ ਹੈ ਜੀ।
ਉਹ ਨਹੀਂ ਮੰਨਦੇ, ਫਿਰ ਧੱਕੇ ਨਾਲ ਆ ਕੇ ਅੱਜ ਬਹਿ ਗਏ ਸੀ। ਬਲਵੀਰ ਸਿੰਘ ਨੇ ਭਜਾਇਆ ਤਾਂ ਉਹਨਾਂ ਨੂੰ, ਚਲੇ ਗਏ ਨੇ ਸਾਰੇ।
ਤੇ ਪੁਲਿਸ ਪਹੁੰਚੀ ਆ ਮੌਕੇ ਤੇ? ਪੁਲਿਸ
ਹਾਂ, ਬਸ ਜੀ ਬਸ, ਉਹਨੇ ਇਹਨਾਂ ਨੇ ਸਮਝਾਇਆ ਤਾਂ ਉਹਨਾਂ ਨੂੰ, ਚਲੇ ਗਏ ਨੇ।
ਕੀ ਗੱਲਬਾਤ ਹੋਈ ਆ ਹੁਣ ਇਲਾਕ ਲੋਕਾਂ ਨੂੰ ਤੇ ਜਿਹੜੇ ਸਥਾਨਕ ਲੋਕ ਆ, ਕਲੋਨੀ ਵਾਲੇ ਆ, ਕੀ ਗੱਲਬਾਤ ਹੋਈ ਹੈ?
ਕੋ ਇਹਨਾਂ ਦੋਨਾਂ ਧਿਰਾਂ ਨੂੰ ਟਾਈਮ ਦਿੱਤਾ ਗਿਆ ਪਰਸੋਂ ਦਾ, ਉਸ ਤੋਂ ਬਾਅਦ ਦੇਖਾਂਗੇ ਕੀ ਹੈਗਾ, ਜੋ ਵੀ ਹੈਗਾ ਉਹਦੇ ਕਾਨੂੰਨ ਦੇ ਮੁਤਾਬਕ ਉਹਦੇ ਮੁਤਾਬਕ ਕੰਮ ਕੀਤਾ ਜਾਵੇ।
ਕੀ ਸਰ ਮੁੱਦਾ ਕੀ ਹੈਗਾ? ਕੋਈ ਕਲੈਕਸ਼ਨ ਦਾ ਮੁੱਦਾ ਹੈਗਾ, ਕੀ ਮੁੱਦਾ ਕੀ ਹੈ?
ਰੌਲਾ ਕੀ ਆ?
ਕੋਈ ਇਹਨਾਂ ਦਾ ਚਾਰਜ ਵਗੈਰਾ ਦਾ ਹੈਗਾ ਕਮਿਊਨਿਟੀ ਸੈਂਟਰ ਤੇ ਜਿਹੜੀ ਕੰਪਨੀ ਤੇ ਉਧਰੋਂ ਪੰਚਾਇਤ ਦਾ ਹੈਗਾ ਵਾ, ਉਹ ਅਸੀਂ ਪਰਸੋਂ ਦਾ ਟਾਈਮ ਰੱਖਿਆ ਦੋਨਾਂ ਧਿਰਾਂ ਦਾ ਤੇ ਉਸ ਤੋਂ ਬਾਅਦ ਜੋ ਵੀ ਹੋਊਗਾ ਫਾਈਨਲ।
ਅੱਛਾ ਜੀ। ਇਹ ਦੂਜੀ ਵਾਰੀ ਆਮੋ ਸਾਹਮਣੇ ਹੋਈਆਂ ਨੇ ਜੀ, ਪਹਿਲਾਂ ਵੀ ਇੱਕ ਵਾਰ।
ਨਹੀਂ, ਇਦਾਂ ਦੀ ਗੱਲ ਕੋਈ ਨਹੀਂ ਹੈਗੀ ਪਹਿਲਾਂ ਦੀ ਜੀ।
ਤੇ ਹੁਣ ਜੰਦਾ ਲਾਇਆ ਜਾ ਰਿਹਾ ਸਰ ਕਮਿਊਨਿਟੀ ਸੈਂਟਰ ਨੂੰ, ਜਿਹੜਾ ਲੋਕ ਲਾਇਆ ਜਾ ਰਿਹਾ ਉਮੀਦ।
ਉਹ ਜਿਵੇਂ ਹੈਗਾ ਉਵੇਂ ਹੀ ਰਹੂਗਾ ਜੀ, ਜਿਸ ਤਰ੍ਹਾਂ ਹੈ, ਜਿਹਦੇ ਕੋਲ ਹੈਗਾ ਜੋ ਵੀ ਹੈ ਐਟ ਏ ਪ੍ਰੈਜ਼ੈਂਟ।
ਠੀਕ।